ਇਹਦੇ ਫਿਰ ਇਹਦੇ ਚ ਸਾਰੀ ਕਿਉਂ ਇਮਾਰਤ ਏਡੀ ਵੱਡੀ ਬਣ ਗਈ ਤੇ ਸਾਨੂੰ ਇੱਥੇ
ਇਹ ਸਥਾਨ ਤੰਬੂ ਸਾਹਿਬ ਦੇ ਨਾਮ ਨਾਮ ਨਾਲ ਜਾਣਿਆ ਜਾਂਦਾ ਹੈ।
ਸਦੀਆਂ ਪੁਰਾਣੀ।
ਵਣ ਦਾ ਦਰਖਤ ਹੈ। ਪੰਦਰਾਂ ਸੌ ਲਗਭਗ ਪੰਦਰਾਂ ਸੌ ਕੁਛ ਸੰਨ ਦੇ ਮੌਜੂਦ ਹੋਵੇਗਾ। ਇਹਨਾਂ ਦੀ ਤਰੀਕ ਨਹੀਂ ਹੈਗੀ ਕਿੰਨੀ ਤਰੀਕ ਦਾ ਇਹ ਦਰਖਤ ਪੁਰਾਣਾ। ਜਦੋਂ ਗੁਰੂ ਨਾਨਕ ਦੇਵ ਜੀ ਕੁਛ ਸਮੇਂ ਲਈ ਰਹੇ ਸੀ ਤੇ ਇਹ ਤੰਬੂ ਵਰਗਾ ਹੋਣ ਕਰਕੇ ਇਹ ਦਰਖਤ ਵਣ ਦਾ, ਇਸ ਕਰਕੇ ਇਸ ਦਾ ਨਾਮ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਹੁਣ ਬਿਲਡਿੰਗ ਇੱਕ ਵੱਡੀ ਬਣਾ ਦਿੱਤੀ ਗਈ ਹੈ। ਪਹਿਲਾਂ ਛੋਟੇ ਕਮਰੇ 'ਚ ਮੌਜੂਦ ਸੀ, ਪ੍ਰਕਾਸ਼ ਕੀਤੇ ਹੋਏ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਇਤਿਹਾਸ ਦੀਆਂ ਕੁਛ ਝਲਕੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ ਕਰ ਰਿਹਾ ਹਾਂ।